ਕਿਸਾਨ ਵੀਰੋ, ਤੁਹਾਡਾ Brar cattle Farm 'ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਵੀਰੇ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਕੁਲਦੀਪ ਸਿੰਘ ਹੈ ਜੀ।
ਠੀਕ ਹੈ ਬਾਈ, ਘਰ ਆਉਣਾ ਵੇਖੀ ਐਡਰੈਸ ਆ ਵੀਰ ਆਪਣਾ?
ਕੋਠੇ ਵਾਲਾ ਕੱਚਾ ਰਾਹ ਜੀ, ਪਿੰਡ ਸੁਖਾਨੰਦ।
ਠੀਕ ਹੋ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਜੋ ਭਰਾ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ?
ਸਾਰੀਆਂ ਪੂਰੀਆਂ ਵਧੀਆ ਰਹੀਆਂ ਜੀ।
ਠੀਕ ਹੋ ਜੀ। ਤੇ ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ ਜੀ?
ਦੂਜੇ ਦਿਨ, ਤੀਜੇ ਦਿਨ ਬਸ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਜੀ?
ਇੱਕ ਆ ਜੀ।
ਦੱਸੋ ਜੀ, ਕੀ ਡਿਟੇਲ ਆ ਵੈੜ ਦੀ?
ਇਹ ਦੂਜਾ ਸੂਆ ਜੀ ਇਹ।
ਦੂਜਾ ਸੂਆ ਜੀ।
4 ਮਹੀਨੇ ਗੱਭਣ ਹੈ।
ਠੀਕ ਹੋ ਜੀ। ਚੈੱਕ ਪਾਸ?
ਚੈੱਕ ਕਰਵਾਈ ਵੀ ਹੈ।
ਚੈੱਕ ਪਾਸ ਆ ਬਾਈ।
ਹਾਂਜੀ, ਪਰਸੋਂ ਲੈ ਕੇ ਆਂਦੀ ਆ, ਕੱਲ ਚੈੱਕ ਕਰਾ ਲਈ ਆਪਾਂ ਆਪ ਵੀ ਦੁਬਾਰੇ।
ਠੀਕ ਹੋ ਜੀ।
ਤੇ 9 ਲੀਟਰ ਦੁੱਧ ਮਿਣ ਕੇ ਦੇਵਾਂਗੇ, ਦੁੱਧ ਹੋਰ ਵੀ ਵਧੂਗੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ 4 ਮਹੀਨੇ ਗੱਭਣ ਮੰਨ ਕੇ ਚੱਲ 7-8 ਮਹੀਨੇ ਤਾਂ ਹੋ ਹੀ ਗਏ ਹੁਣ ਸੂਈ ਨੂੰ।
ਠੀਕ ਹੋ ਜੀ। ਤੇ ਬੱਚਾ ਬੁੱਚਾ ਹੈ ਨਹੀਂ ਮਗਰ ਜੀ?
ਨਹੀਂ, ਬੱਚਾ ਹੈ ਨਹੀਂ ਗਾ ਜੀ ਇਹਦਾ।
ਠੀਕ ਹੋ ਜੀ। ਤੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 9 ਲੀਟਰ ਮਿਣ ਕੇ ਦੇਵਾਂਗੇ ਅਸੀਂ।
9 ਲੀਟਰ ਦੁੱਧ ਠੀਕ ਹੋ ਜੀ, 9 ਲੀਟਰ ਦੁੱਧ ਤਿਆਰ ਆ ਬਾਈ।
ਦੁੱਧ ਹੋਰ ਵੀ ਵਧੂਗੀ ਇਹ। ਹਾਂਜੀ, ਸੀਲ ਸੂਲ ਪੂਰੀ ਫੁੱਲ ਆ, ਉਹ ਕੋਈ ਚੱਕਰ ਨਹੀਂ ਲੈ, ਜਿਵੇਂ ਮਰਜ਼ੀ ਭਾਵੇਂ ਜਵਾਕਾਂ ਨੂੰ ਬਹਾ ਦਿਓ ਥੱਲੇ, ਉਹੀ ਕੋਈ ਗੱਲ ਨਹੀਂ।
ਵੇਖ ਸਕਦੇ ਹੋ ਤੁਸੀਂ। ਠੀਕ ਹੋ ਜੀ। ਕੱਢ ਲਓ ਜੀ ਬਾਹਰ ਤੋਰ ਕੇ। ਜੋ ਵੀ ਭਰਾ ਵੈੜ ਲੈਣ ਆਵੇ, ਆਪਦੀ ਚੈੱਕ ਕਰਾ ਲੇ, ਤਸੱਲੀ ਕਰਾ ਲੇ। ਬਾਈ ਵੱਲੋਂ ਚੈੱਕ ਪਾਸ ਆ ਵੈੜ। 9 ਲੀਟਰ ਦੁੱਧ ਦੀ ਤਸੱਲੀ ਪੂਰੀ ਆ ਬਾਈ। 9 ਲੀਟਰ ਦੁੱਧ ਬਾਈ ਜੋਕ ਕੇ ਦਊਗਾ। ਤੋਰਾ ਬਾਈ ਤੁਸੀਂ ਦੇਖ ਸਕਦੇ ਹੋ। ਦੂਜਾ ਸੂਆ ਵੀਰੇ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ, 9 ਲੀਟਰ ਦੁੱਧ ਤਿਆਰ ਆ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਠੀਕ ਆ ਵੀਰੇ। ਥਣਾਂ ਦੀ ਕੁਆਲਿਟੀ ਸੋਹਣੀ ਆ ਬਾਈ ਜੀ। ਠੰਡੀ ਸੀਲ ਪੂਰੀ ਆ ਵੀਰੇ। ਤੇ ਵੀਰ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਮੁੱਲ 32,000 ਰੁਪਏ ਜੀ।
32,000 ਰੁਪਇਆ ਡਿਮਾਂਡ ਕਰਦੇ।
ਹਾਂਜੀ, ਧਾਰ ਧੂਰ ਪੂਰੀ ਪੋਲੀ ਹੈ, ਕੋਈ ਡੱਕਾ ਨਹੀਂ, ਮਰਜ਼ੀ ਬਹਿ ਚੋਣ।
ਠੀਕ ਹੋ ਜੀ। ਠੀਕ ਹੋ ਜੀ। ਤੇ ਥੋੜਾ ਬਹੁਤਾ ਮਾਨਤਾਨ ਕੀਤਾ ਜਾਊਗਾ?
ਹਾਂਜੀ ਹਾਂ, ਕੀਤਾ ਜਾਊਗਾ ਜੀ।
ਠੀਕ ਹੋ ਜੀ। ਤੇ ਵੀਰ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94171 ਜੀ 10523।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
94171 10523।
ਹਾਂਜੀ। ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।